ਆਕਲੈਂਡ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਕਸਟਮ ਅਧਿਕਾਰੀਆਂ ਦਾ ਇਹ ਪੂਰਾ ਹਫ਼ਤਾ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਫੜਨ ਦੇ ਵਿੱਚ ਹੀ ਬਿਜ਼ੀ ਰਿਹਾ। ਪਿਛਲੇ ਸੱਤ ਦਿਨਾਂ ਦੇ ਵਿੱਚ ਇੱਕ life coach, real estate broker ਅਤੇ ਇੱਕ ਰੈਸਟੋਰੈਂਟ ਵਰਕਰ ਨੂੰ ਗ੍ਰਿਫਤਾਰ ਕੀਤਾ ਗਿਆ। ਕਸਟਮ ਅਧਿਕਾਰੀਆਂ ਦੇ ਮੁਤਾਬਕ ਲਗਭਗ ਚੁਹੱਤਰ ਕਿਲੋਗ੍ਰਾਮ ਕੋਕੀਨ ਅਤੇ ਮੈਥਾਫੈਟਾਮਾਈਨ ਜ਼ਬਤ ਕੀਤੀ ਗਈ ਹੈ। ਵੀਰਵਾਰ ਨੂੰ ਤੇਈ ਸਾਲਾ ਰੈਸਟੋਰੈਂਟ ਵਰਕਰ ਚਿਲੀ ਤੋਂ ਇੱਕ ਫਲਾਈਟ ਤੇ ਪੁੱਜਿਆ, ਜਿੱਥੇ ਕਸਟਮ ਨੂੰ ਉਸਦੇ ਸੂਟਕੇਸ ਦੇ ਪੈਨਲਿੰਗ ਦੇ ਵਿੱਚ ਲੁਕਾਇਆ ਗਿਆ ਲਗਭਗ ਡੇਢ ਕਿਲੋਗ੍ਰਾਮ ਕੋਕੀਨ ਮਿਲਿਆ। ਉਸ ਨੂੰ ਸ਼ੁੱਕਰਵਾਰ ਨੂੰ ਮੈਨੀਕਾਊ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਹੋਣ ਲਈ ਤਿਆਰ ਕੀਤਾ ਗਿਆ ਸੀ, ਜਿਸ ਤੇ ਸਪਲਾਈ ਲਈ ਕਲਾਸ ਏ ਡਰੱਗ ਨੂੰ ਆਯਾਤ ਕਰਨ ਅਤੇ ਰੱਖਣ ਦਾ ਦੋਸ਼ ਲਗਾਇਆ ਗਿਆ ਸੀ। ਕਸਟਮ ਆਕਲੈਂਡ ਹਵਾਈ ਅੱਡੇ ਦੇ ਮੈਨੇਜਰ ਪਾਲ ਵਿਲੀਅਮਸ ਨੇ ਕਿਹਾ ਹੈ ਕਿ ਜਦੋਂ ਕਿ ਪਿਛਲਾ ਹਫ਼ਤਾ ਹਵਾਈ ਅੱਡੇ ਤੇ ਪੂਰੀ ਤਰ੍ਹਾਂ ਵਿਅਸਤ ਰਿਹਾ, ਉੱਥੇ ਹੀ ਕਈ ਵਾਰ ਥੋੜੇ ਸਮੇਂ ਵਿੱਚ ਕਈ ਵਾਰ ਰੁਕਾਵਟਾਂ ਵੀ ਸਾਨੂੰ ਸਾਹਮਣੇ ਆਈਆਂ। ਉਹਨਾਂ ਨੇ ਕਿਹਾ ਹੈ ਕਿ ਵਧਦਾ ਜਾ ਰਿਹਾ ਡਾਟਾ ਅਤੇ ਖੁਫੀਆ ਜਾਣਕਾਰੀ ਕਸਟਮ ਅਧਿਕਾਰੀਆਂ ਨੂੰ ਤੇਜ਼ੀ ਨਾਲ ਵਧਦੇ ਹਵਾਈ ਅੱਡੇ ਦੇ ਵਾਤਾਵਰਣ ਵਿੱਚ ਜੋਖਮ ਦੀ ਪਛਾਣ ਕਰਨ, ਨਿਸ਼ਾਨਾ ਬਣਾਉਣ ਅਤੇ ਰੋਕਣ ਲਈ ਧਿਆਨ ਕੇਂਦਰਿਤ ਕਰਨ ਦੇ ਵਿੱਚ ਮਦਦ ਕਰ ਰਹੀ ਹੈ। ਵਿਲੀਅਮ ਨੇ ਅੱਗੇ ਕਿਹਾ ਕਿ ਸਾਡੇ ਫਰੰਟਲਾਈਨ ਅਧਿਕਾਰੀਆਂ ਦੀ ਦੋਹਰੀ ਭੂਮਿਕਾ ਹੈ। ਉਹ ਹਰ ਸਮੇਂ ਨਿਊਜ਼ੀਲੈਂਡ ਵਾਸੀਆਂ ਦੀ ਸੁਰੱਖਿਆ ਨੂੰ ਵੀ ਤਰਜੀਹ ਦਿੰਦੇ ਹਨ, ਜਾਇਜ਼ ਯਾਤਰਾ ਨੂੰ ਵੀ ਸੁਵਿਧਾਜਨਕ ਬਣਾਉਂਦੇ ਹਨ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਵੀ ਅੜਿੱਕ ਲੈਂਦੇ ਹਨ। ਇਸ ਹਫ਼ਤੇ ਦੇ ਸ਼ੁਰੂ ਵਿੱਚ ਬਾਲੀ ਤੋਂ ਯਾਤਰਾ ਕਰ ਰਹੇ ਲਾਈਫ ਕੋਚ ਨੂੰ ਉਸ ਸਮੇਂ ਗ੍ਰਿਫਤਾਰ ਕੀਤਾ ਗਿਆ, ਜਦੋਂ ਕਸਟਮ ਨੇ ਉਸ ਦੇ ਸੂਟਕੇਸ ਦੇ ਅੰਦਰ ਹਰੇ ਰੰਗ ਦੀ ਚਾਹ ਦੇ ਪੈਕਟ ਦੇ ਵਿੱਚ ਲੁਕਾਇਆ ਵੀਹ ਕਿਲੋਗ੍ਰਾਮ ਮੈਥ ਪ੍ਰਾਪਤ ਕੀਤਾ। ਇੱਕ ਰੀਅਲ ਅਸਟੇਟ ਬ੍ਰੋਕਰ ਨੂੰ ਵੀ ਦੇਸ਼ ਦੇ ਵਿੱਚ ਚਾਰ ਕਿਲੋਗ੍ਰਾਮ ਕੋਕੀਨ ਦੀ ਤਸਕਰੀ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਆਕਲੈਂਡ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਕਸਟਮ ਅਧਿਕਾਰੀਆਂ ਦਾ ਇਹ ਪੂਰਾ ਹਫ਼ਤਾ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਫੜਨ ਦੇ ਵਿੱਚ ਹੀ ਬਿਜ਼ੀ ਰਿਹਾ। ਪਿਛਲੇ ਸੱਤ ਦਿਨਾਂ ਦੇ ਵਿੱਚ ਇੱਕ life coach, real estate broker ਅਤੇ ਇੱਕ ਰੈਸਟੋਰੈਂਟ ਵਰਕਰ ਨੂੰ ਗ੍ਰਿਫਤਾਰ ਕੀਤਾ ਗਿਆ। ਕਸਟਮ ਅਧਿਕਾਰੀਆਂ ਦੇ ਮੁਤਾਬਕ ਲਗਭਗ ਚੁਹੱਤਰ ਕਿਲੋਗ੍ਰਾਮ ਕੋਕੀਨ ਅਤੇ ਮੈਥਾਫੈਟਾਮਾਈਨ ਜ਼ਬਤ ਕੀਤੀ ਗਈ ਹੈ। ਵੀਰਵਾਰ ਨੂੰ ਤੇਈ ਸਾਲਾ ਰੈਸਟੋਰੈਂਟ ਵਰਕਰ ਚਿਲੀ ਤੋਂ ਇੱਕ ਫਲਾਈਟ ਤੇ ਪੁੱਜਿਆ, ਜਿੱਥੇ ਕਸਟਮ ਨੂੰ ਉਸਦੇ ਸੂਟਕੇਸ ਦੇ ਪੈਨਲਿੰਗ ਦੇ ਵਿੱਚ ਲੁਕਾਇਆ ਗਿਆ ਲਗਭਗ ਡੇਢ ਕਿਲੋਗ੍ਰਾਮ ਕੋਕੀਨ ਮਿਲਿਆ। ਉਸ ਨੂੰ ਸ਼ੁੱਕਰਵਾਰ ਨੂੰ ਮੈਨੀਕਾਊ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਹੋਣ ਲਈ ਤਿਆਰ ਕੀਤਾ ਗਿਆ ਸੀ, ਜਿਸ ਤੇ ਸਪਲਾਈ ਲਈ ਕਲਾਸ ਏ ਡਰੱਗ ਨੂੰ ਆਯਾਤ ਕਰਨ ਅਤੇ ਰੱਖਣ ਦਾ ਦੋਸ਼ ਲਗਾਇਆ ਗਿਆ ਸੀ। ਕਸਟਮ ਆਕਲੈਂਡ ਹਵਾਈ ਅੱਡੇ ਦੇ ਮੈਨੇਜਰ ਪਾਲ ਵਿਲੀਅਮਸ ਨੇ ਕਿਹਾ ਹੈ ਕਿ ਜਦੋਂ ਕਿ ਪਿਛਲਾ ਹਫ਼ਤਾ ਹਵਾਈ ਅੱਡੇ ਤੇ ਪੂਰੀ ਤਰ੍ਹਾਂ ਵਿਅਸਤ ਰਿਹਾ, ਉੱਥੇ ਹੀ ਕਈ ਵਾਰ ਥੋੜੇ ਸਮੇਂ ਵਿੱਚ ਕਈ ਵਾਰ ਰੁਕਾਵਟਾਂ ਵੀ ਸਾਨੂੰ ਸਾਹਮਣੇ ਆਈਆਂ। ਉਹਨਾਂ ਨੇ ਕਿਹਾ ਹੈ ਕਿ ਵਧਦਾ ਜਾ ਰਿਹਾ ਡਾਟਾ ਅਤੇ ਖੁਫੀਆ ਜਾਣਕਾਰੀ ਕਸਟਮ ਅਧਿਕਾਰੀਆਂ ਨੂੰ ਤੇਜ਼ੀ ਨਾਲ ਵਧਦੇ ਹਵਾਈ ਅੱਡੇ ਦੇ ਵਾਤਾਵਰਣ ਵਿੱਚ ਜੋਖਮ ਦੀ ਪਛਾਣ ਕਰਨ, ਨਿਸ਼ਾਨਾ ਬਣਾਉਣ ਅਤੇ ਰੋਕਣ ਲਈ ਧਿਆਨ ਕੇਂਦਰਿਤ ਕਰਨ ਦੇ ਵਿੱਚ ਮਦਦ ਕਰ ਰਹੀ ਹੈ। ਵਿਲੀਅਮ ਨੇ ਅੱਗੇ ਕਿਹਾ ਕਿ ਸਾਡੇ ਫਰੰਟਲਾਈਨ ਅਧਿਕਾਰੀਆਂ ਦੀ ਦੋਹਰੀ ਭੂਮਿਕਾ ਹੈ। ਉਹ ਹਰ ਸਮੇਂ ਨਿਊਜ਼ੀਲੈਂਡ ਵਾਸੀਆਂ ਦੀ ਸੁਰੱਖਿਆ ਨੂੰ ਵੀ ਤਰਜੀਹ ਦਿੰਦੇ ਹਨ, ਜਾਇਜ਼ ਯਾਤਰਾ ਨੂੰ ਵੀ ਸੁਵਿਧਾਜਨਕ ਬਣਾਉਂਦੇ ਹਨ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਵੀ ਅੜਿੱਕ ਲੈਂਦੇ ਹਨ।
ਇਸ ਹਫ਼ਤੇ ਦੇ ਸ਼ੁਰੂ ਵਿੱਚ ਬਾਲੀ ਤੋਂ ਯਾਤਰਾ ਕਰ ਰਹੇ ਲਾਈਫ ਕੋਚ ਨੂੰ ਉਸ ਸਮੇਂ ਗ੍ਰਿਫਤਾਰ ਕੀਤਾ ਗਿਆ, ਜਦੋਂ ਕਸਟਮ ਨੇ ਉਸ ਦੇ ਸੂਟਕੇਸ ਦੇ ਅੰਦਰ ਹਰੇ ਰੰਗ ਦੀ ਚਾਹ ਦੇ ਪੈਕਟ ਦੇ ਵਿੱਚ ਲੁਕਾਇਆ ਵੀਹ ਕਿਲੋਗ੍ਰਾਮ ਮੈਥ ਪ੍ਰਾਪਤ ਕੀਤਾ। ਇੱਕ ਰੀਅਲ ਅਸਟੇਟ ਬ੍ਰੋਕਰ ਨੂੰ ਵੀ ਦੇਸ਼ ਦੇ ਵਿੱਚ ਚਾਰ ਕਿਲੋਗ੍ਰਾਮ ਕੋਕੀਨ ਦੀ ਤਸਕਰੀ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਆਕਲੈਂਡ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਕਸਟਮ ਅਧਿਕਾਰੀਆਂ ਦਾ ਇਹ ਪੂਰਾ ਹਫ਼ਤਾ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਫੜਨ ਦੇ ਵਿੱਚ ਹੀ ਬਿਜ਼ੀ ਰਿਹਾ। ਪਿਛਲੇ ਸੱਤ ਦਿਨਾਂ ਦੇ ਵਿੱਚ ਇੱਕ life coach, real estate broker ਅਤੇ ਇੱਕ ਰੈਸਟੋਰੈਂਟ ਵਰਕਰ ਨੂੰ ਗ੍ਰਿਫਤਾਰ ਕੀਤਾ ਗਿਆ। ਕਸਟਮ ਅਧਿਕਾਰੀਆਂ ਦੇ ਮੁਤਾਬਕ ਲਗਭਗ ਚੁਹੱਤਰ ਕਿਲੋਗ੍ਰਾਮ ਕੋਕੀਨ ਅਤੇ ਮੈਥਾਫੈਟਾਮਾਈਨ ਜ਼ਬਤ ਕੀਤੀ ਗਈ ਹੈ। ਵੀਰਵਾਰ ਨੂੰ ਤੇਈ ਸਾਲਾ ਰੈਸਟੋਰੈਂਟ ਵਰਕਰ ਚਿਲੀ ਤੋਂ ਇੱਕ ਫਲਾਈਟ ਤੇ ਪੁੱਜਿਆ, ਜਿੱਥੇ ਕਸਟਮ ਨੂੰ ਉਸਦੇ ਸੂਟਕੇਸ ਦੇ ਪੈਨਲਿੰਗ ਦੇ ਵਿੱਚ ਲੁਕਾਇਆ ਗਿਆ ਲਗਭਗ ਡੇਢ ਕਿਲੋਗ੍ਰਾਮ ਕੋਕੀਨ ਮਿਲਿਆ। ਉਸ ਨੂੰ ਸ਼ੁੱਕਰਵਾਰ ਨੂੰ ਮੈਨੀਕਾਊ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਹੋਣ ਲਈ ਤਿਆਰ ਕੀਤਾ ਗਿਆ ਸੀ, ਜਿਸ ਤੇ ਸਪਲਾਈ ਲਈ ਕਲਾਸ ਏ ਡਰੱਗ ਨੂੰ ਆਯਾਤ ਕਰਨ ਅਤੇ ਰੱਖਣ ਦਾ ਦੋਸ਼ ਲਗਾਇਆ ਗਿਆ ਸੀ। ਕਸਟਮ ਆਕਲੈਂਡ ਹਵਾਈ ਅੱਡੇ ਦੇ ਮੈਨੇਜਰ ਪਾਲ ਵਿਲੀਅਮਸ ਨੇ ਕਿਹਾ ਹੈ ਕਿ ਜਦੋਂ ਕਿ ਪਿਛਲਾ ਹਫ਼ਤਾ ਹਵਾਈ ਅੱਡੇ ਤੇ ਪੂਰੀ ਤਰ੍ਹਾਂ ਵਿਅਸਤ ਰਿਹਾ, ਉੱਥੇ ਹੀ ਕਈ ਵਾਰ ਥੋੜ੍ਹੇ ਸਮੇਂ ਵਿੱਚ ਕਈ ਵਾਰ ਰੁਕਾਵਟਾਂ ਵੀ ਸਾਨੂੰ ਸਾਹਮਣੇ ਆਈਆਂ। ਉਹਨਾਂ ਨੇ ਕਿਹਾ ਹੈ ਕਿ ਵਧਦਾ ਜਾ ਰਿਹਾ ਡਾਟਾ ਅਤੇ ਖੁਫੀਆ ਜਾਣਕਾਰੀ ਕਸਟਮ ਅਧਿਕਾਰੀਆਂ ਨੂੰ ਤੇਜ਼ੀ ਨਾਲ ਵਧਦੇ ਹਵਾਈ ਅੱਡੇ ਦੇ ਵਾਤਾਵਰਣ ਵਿੱਚ ਜੋਖਮ ਦੀ ਪਛਾਣ ਕਰਨ, ਨਿਸ਼ਾਨਾ ਬਣਾਉਣ ਅਤੇ ਰੋਕਣ ਲਈ ਧਿਆਨ ਕੇਂਦਰਿਤ ਕਰਨ ਦੇ ਵਿੱਚ ਮਦਦ ਕਰ ਰਹੀ ਹੈ। ਵਿਲੀਅਮ ਨੇ ਅੱਗੇ ਕਿਹਾ ਕਿ ਸਾਡੇ ਫਰੰਟਲਾਈਨ ਅਧਿਕਾਰੀਆਂ ਦੀ ਦੋਹਰੀ ਭੂਮਿਕਾ ਹੈ। ਉਹ ਹਰ ਸਮੇਂ ਨਿਊਜ਼ੀਲੈਂਡ ਵਾਸੀਆਂ ਦੀ ਸੁਰੱਖਿਆ ਨੂੰ ਵੀ ਤਰਜੀਹ ਦਿੰਦੇ ਹਨ, ਜਾਇਜ਼ ਯਾਤਰਾ ਨੂੰ ਵੀ ਸੁਵਿਧਾਜਨਕ ਬਣਾਉਂਦੇ ਹਨ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਵੀ ਅੜਿੱਕ ਲੈਂਦੇ ਹਨ। ਇਸ ਹਫ਼ਤੇ ਦੇ ਸ਼ੁਰੂ ਵਿੱਚ ਬਾਲੀ ਤੋਂ ਯਾਤਰਾ ਕਰ ਰਹੇ ਲਾਈਫ ਕੋਚ ਨੂੰ ਉਸ ਸਮੇਂ ਗ੍ਰਿਫਤਾਰ ਕੀਤਾ ਗਿਆ, ਜਦੋਂ ਕਸਟਮ ਨੇ ਉਸ ਦੇ ਸੂਟਕੇਸ ਦੇ ਅੰਦਰ ਹਰੇ ਰੰਗ ਦੀ ਚਾਹ ਦੇ ਪੈਕਟ ਦੇ ਵਿੱਚ ਲੁਕਾਇਆ ਵੀਹ ਕਿਲੋਗ੍ਰਾਮ ਮੈਥ ਪ੍ਰਾਪਤ ਕੀਤਾ। ਇੱਕ ਰੀਅਲ ਅਸਟੇਟ ਬ੍ਰੋਕਰ ਨੂੰ ਵੀ ਦੇਸ਼ ਦੇ ਵਿੱਚ ਚਾਰ ਕਿਲੋਗ੍ਰਾਮ ਕੋਕੀਨ ਦੀ ਤਸਕਰੀ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਆਕਲੈਂਡ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਕਸਟਮ ਅਧਿਕਾਰੀਆਂ ਦਾ ਇਹ ਪੂਰਾ ਹਫ਼ਤਾ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਫੜਨ ਦੇ ਵਿੱਚ ਹੀ ਬਿਜ਼ੀ ਰਿਹਾ। ਪਿਛਲੇ ਸੱਤ ਦਿਨਾਂ ਦੇ ਵਿੱਚ ਇੱਕ life coach, real estate broker ਅਤੇ ਇੱਕ ਰੈਸਟੋਰੈਂਟ ਵਰਕਰ ਨੂੰ ਗ੍ਰਿਫਤਾਰ ਕੀਤਾ ਗਿਆ। ਕਸਟਮ ਅਧਿਕਾਰੀਆਂ ਦੇ ਮੁਤਾਬਕ ਲਗਭਗ ਚੁਹੱਤਰ ਕਿਲੋਗ੍ਰਾਮ ਕੋਕੀਨ ਅਤੇ ਮੈਥਾਫੈਟਾਮਾਈਨ ਜ਼ਬਤ ਕੀਤੀ ਗਈ ਹੈ। ਵੀਰਵਾਰ ਨੂੰ ਤੇਈ ਸਾਲਾ ਰੈਸਟੋਰੈਂਟ ਵਰਕਰ ਚਿਲੀ ਤੋਂ ਇੱਕ ਫਲਾਈਟ ਤੇ ਪੁੱਜਿਆ, ਜਿੱਥੇ ਕਸਟਮ ਨੂੰ ਉਸਦੇ ਸੂਟਕੇਸ ਦੇ ਪੈਨਲਿੰਗ ਦੇ ਵਿੱਚ ਲੁਕਾਇਆ ਗਿਆ ਲਗਭਗ ਡੇਢ ਕਿਲੋਗ੍ਰਾਮ ਕੋਕੀਨ ਮਿਲਿਆ। ਉਸ ਨੂੰ ਸ਼ੁੱਕਰਵਾਰ ਨੂੰ ਮੈਨੀਕਾਊ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਹੋਣ ਲਈ ਤਿਆਰ ਕੀਤਾ ਗਿਆ ਸੀ, ਜਿਸ ਤੇ ਸਪਲਾਈ ਲਈ ਕਲਾਸ ਏ ਡਰੱਗ ਨੂੰ ਆਯਾਤ ਕਰਨ ਅਤੇ ਰੱਖਣ ਦਾ ਦੋਸ਼ ਲਗਾਇਆ ਗਿਆ ਸੀ। ਕਸਟਮ ਆਕਲੈਂਡ ਹਵਾਈ ਅੱਡੇ ਦੇ ਮੈਨੇਜਰ ਪਾਲ ਵਿਲੀਅਮਸ ਨੇ ਕਿਹਾ ਹੈ ਕਿ ਜਦੋਂ ਕਿ ਪਿਛਲਾ ਹਫ਼ਤਾ ਹਵਾਈ ਅੱਡੇ ਤੇ ਪੂਰੀ ਤਰ੍ਹਾਂ ਵਿਅਸਤ ਰਿਹਾ, ਉੱਥੇ ਹੀ ਕਈ ਵਾਰ ਥੋੜ੍ਹੇ ਸਮੇਂ ਵਿੱਚ ਕਈ ਵਾਰ ਰੁਕਾਵਟਾਂ ਵੀ ਸਾਨੂੰ ਸਾਹਮਣੇ ਆਈਆਂ।
ਉਹਨਾਂ ਨੇ ਕਿਹਾ ਹੈ ਕਿ ਵਧਦਾ ਜਾ ਰਿਹਾ ਡਾਟਾ ਅਤੇ ਖੁਫੀਆ ਜਾਣਕਾਰੀ ਕਸਟਮ ਅਧਿਕਾਰੀਆਂ ਨੂੰ ਤੇਜ਼ੀ ਨਾਲ ਵਧਦੇ ਹਵਾਈ ਅੱਡੇ ਦੇ ਵਾਤਾਵਰਣ ਵਿੱਚ ਜੋਖਮ ਦੀ ਪਛਾਣ ਕਰਨ, ਨਿਸ਼ਾਨਾ ਬਣਾਉਣ ਅਤੇ ਰੋਕਣ ਲਈ ਧਿਆਨ ਕੇਂਦਰਿਤ ਕਰਨ ਦੇ ਵਿੱਚ ਮਦਦ ਕਰ ਰਹੀ ਹੈ। ਵਿਲੀਅਮ ਨੇ ਅੱਗੇ ਕਿਹਾ ਕਿ ਸਾਡੇ ਫਰੰਟਲਾਈਨ ਅਧਿਕਾਰੀਆਂ ਦੀ ਦੋਹਰੀ ਭੂਮਿਕਾ ਹੈ। ਉਹ ਹਰ ਸਮੇਂ ਨਿਊਜ਼ੀਲੈਂਡ ਵਾਸੀਆਂ ਦੀ ਸੁਰੱਖਿਆ ਨੂੰ ਵੀ ਤਰਜੀਹ ਦਿੰਦੇ ਹਨ, ਜਾਇਜ਼ ਯਾਤਰਾ ਨੂੰ ਵੀ ਸੁਵਿਧਾਜਨਕ ਬਣਾਉਂਦੇ ਹਨ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਵੀ ਅੜਿੱਕ ਲੈਂਦੇ ਹਨ। ਇਸ ਹਫ਼ਤੇ ਦੇ ਸ਼ੁਰੂ ਵਿੱਚ ਬਾਲੀ ਤੋਂ ਯਾਤਰਾ ਕਰ ਰਹੇ ਲਾਈਫ ਕੋਚ ਨੂੰ ਉਸ ਸਮੇਂ ਗ੍ਰਿਫਤਾਰ ਕੀਤਾ ਗਿਆ, ਜਦੋਂ ਕਸਟਮ ਨੇ ਉਸ ਦੇ ਸੂਟਕੇਸ ਦੇ ਅੰਦਰ ਹਰੇ ਰੰਗ ਦੀ ਚਾਹ ਦੇ ਪੈਕਟ ਦੇ ਵਿੱਚ ਲੁਕਾਇਆ ਵੀਹ ਕਿਲੋਗ੍ਰਾਮ ਮੈਥ ਪ੍ਰਾਪਤ ਕੀਤਾ। ਇੱਕ ਰੀਅਲ ਅਸਟੇਟ ਬ੍ਰੋਕਰ ਨੂੰ ਵੀ ਦੇਸ਼ ਦੇ ਵਿੱਚ ਚਾਰ ਕਿਲੋਗ੍ਰਾਮ ਕੋਕੀਨ ਦੀ ਤਸਕਰੀ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਆਕਲੈਂਡ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਕਸਟਮ ਅਧਿਕਾਰੀਆਂ ਦਾ ਇਹ ਪੂਰਾ ਹਫ਼ਤਾ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਫੜਨ ਦੇ ਵਿੱਚ ਹੀ ਬਿਜ਼ੀ ਰਿਹਾ। ਪਿਛਲੇ ਸੱਤ ਦਿਨਾਂ ਦੇ ਵਿੱਚ ਇੱਕ life coach, real estate broker ਅਤੇ ਇੱਕ ਰੈਸਟੋਰੈਂਟ ਵਰਕਰ ਨੂੰ ਗ੍ਰਿਫਤਾਰ ਕੀਤਾ ਗਿਆ। ਕਸਟਮ ਅਧਿਕਾਰੀਆਂ ਦੇ ਮੁਤਾਬਕ ਲਗਭਗ ਚੁਹੱਤਰ ਕਿਲੋਗ੍ਰਾਮ ਕੋਕੀਨ ਅਤੇ ਮੈਥਾਫੈਟਾਮਾਈਨ ਜ਼ਬਤ ਕੀਤੀ ਗਈ ਹੈ। ਵੀਰਵਾਰ ਨੂੰ ਤੇਈ ਸਾਲਾ ਰੈਸਟੋਰੈਂਟ ਵਰਕਰ ਚਿਲੀ ਤੋਂ ਇੱਕ ਫਲਾਈਟ ਤੇ ਪੁੱਜਿਆ, ਜਿੱਥੇ ਕਸਟਮ ਨੂੰ ਉਸਦੇ ਸੂਟਕੇਸ ਦੇ ਪੈਨਲਿੰਗ ਦੇ ਵਿੱਚ ਲੁਕਾਇਆ ਗਿਆ ਲਗਭਗ ਡੇਢ ਕਿਲੋਗ੍ਰਾਮ ਕੋਕੀਨ ਮਿਲਿਆ। ਉਸ ਨੂੰ ਸ਼ੁੱਕਰਵਾਰ ਨੂੰ ਮੈਨੀਕਾਊ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਹੋਣ ਲਈ ਤਿਆਰ ਕੀਤਾ ਗਿਆ ਸੀ, ਜਿਸ ਤੇ ਸਪਲਾਈ ਲਈ ਕਲਾਸ ਏ ਡਰੱਗ ਨੂੰ ਆਯਾਤ ਕਰਨ ਅਤੇ ਰੱਖਣ ਦਾ ਦੋਸ਼ ਲਗਾਇਆ ਗਿਆ ਸੀ। ਕਸਟਮ ਆਕਲੈਂਡ ਹਵਾਈ ਅੱਡੇ ਦੇ ਮੈਨੇਜਰ ਪਾਲ ਵਿਲੀਅਮਸ ਨੇ ਕਿਹਾ ਹੈ ਕਿ ਜਦੋਂ ਕਿ ਪਿਛਲਾ ਹਫ਼ਤਾ ਹਵਾਈ ਅੱਡੇ ਤੇ ਪੂਰੀ ਤਰ੍ਹਾਂ ਵਿਅਸਤ ਰਿਹਾ, ਉੱਥੇ ਹੀ ਕਈ ਵਾਰ ਥੋੜ੍ਹੇ ਸਮੇਂ ਵਿੱਚ ਕਈ ਵਾਰ ਰੁਕਾਵਟਾਂ ਵੀ ਸਾਨੂੰ ਸਾਹਮਣੇ ਆਈਆਂ। ਉਹਨਾਂ ਨੇ ਕਿਹਾ ਹੈ ਕਿ ਵਧਦਾ ਜਾ ਰਿਹਾ ਡਾਟਾ ਅਤੇ ਖੁਫੀਆ ਜਾਣਕਾਰੀ ਕਸਟਮ ਅਧਿਕਾਰੀਆਂ ਨੂੰ ਤੇਜ਼ੀ ਨਾਲ ਵਧਦੇ ਹਵਾਈ ਅੱਡੇ ਦੇ ਵਾਤਾਵਰਣ ਵਿੱਚ ਜੋਖਮ ਦੀ ਪਛਾਣ ਕਰਨ, ਨਿਸ਼ਾਨਾ ਬਣਾਉਣ ਅਤੇ ਰੋਕਣ ਲਈ ਧਿਆਨ ਕੇਂਦਰਿਤ ਕਰਨ ਦੇ ਵਿੱਚ ਮਦਦ ਕਰ ਰਹੀ ਹੈ। ਵਿਲੀਅਮ ਨੇ ਅੱਗੇ ਕਿਹਾ ਕਿ ਸਾਡੇ ਫਰੰਟਲਾਈਨ ਅਧਿਕਾਰੀਆਂ ਦੀ ਦੋਹਰੀ ਭੂਮਿਕਾ ਹੈ। ਉਹ ਹਰ ਸਮੇਂ ਨਿਊਜ਼ੀਲੈਂਡ ਵਾਸੀਆਂ ਦੀ ਸੁਰੱਖਿਆ ਨੂੰ ਵੀ ਤਰਜੀਹ ਦਿੰਦੇ ਹਨ, ਜਾਇਜ਼ ਯਾਤਰਾ ਨੂੰ ਵੀ ਸੁਵਿਧਾਜਨਕ ਬਣਾਉਂਦੇ ਹਨ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਵੀ ਅੜਿੱਕ ਲੈਂਦੇ ਹਨ। ਇਸ ਹਫ਼ਤੇ ਦੇ ਸ਼ੁਰੂ ਵਿੱਚ ਬਾਲੀ ਤੋਂ ਯਾਤਰਾ ਕਰ ਰਹੇ ਲਾਈਫ ਕੋਚ ਨੂੰ ਉਸ ਸਮੇਂ ਗ੍ਰਿਫਤਾਰ ਕੀਤਾ ਗਿਆ, ਜਦੋਂ ਕਸਟਮ ਨੇ ਉਸ ਦੇ ਸੂਟਕੇਸ ਦੇ ਅੰਦਰ ਹਰੇ ਰੰਗ ਦੀ ਚਾਹ ਦੇ ਪੈਕਟ ਦੇ ਵਿੱਚ ਲੁਕਾਇਆ ਵੀਹ ਕਿਲੋਗ੍ਰਾਮ ਮੈਥ ਪ੍ਰਾਪਤ ਕੀਤਾ। ਇੱਕ ਰੀਅਲ ਅਸਟੇਟ ਬ੍ਰੋਕਰ ਨੂੰ ਵੀ ਦੇਸ਼ ਦੇ ਵਿੱਚ ਚਾਰ ਕਿਲੋਗ੍ਰਾਮ ਕੋਕੀਨ ਦੀ ਤਸਕਰੀ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਆਕਲੈਂਡ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਕਸਟਮ ਅਧਿਕਾਰੀਆਂ ਦਾ ਇਹ ਪੂਰਾ ਹਫ਼ਤਾ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਫੜਨ ਦੇ ਵਿੱਚ ਹੀ ਬਿਜ਼ੀ ਰਿਹਾ। ਪਿਛਲੇ ਸੱਤ ਦਿਨਾਂ ਦੇ ਵਿੱਚ ਇੱਕ life coach, real estate broker ਅਤੇ ਇੱਕ ਰੈਸਟੋਰੈਂਟ ਵਰਕਰ ਨੂੰ ਗ੍ਰਿਫਤਾਰ ਕੀਤਾ ਗਿਆ। ਕਸਟਮ ਅਧਿਕਾਰੀਆਂ ਦੇ ਮੁਤਾਬਕ ਲਗਭਗ ਚੁਹੱਤਰ ਕਿਲੋਗ੍ਰਾਮ ਕੋਕੀਨ ਅਤੇ ਮੈਥਾਫੈਟਾਮਾਈਨ ਜ਼ਬਤ ਕੀਤੀ ਗਈ ਹੈ। ਵੀਰਵਾਰ ਨੂੰ ਤੇਈ ਸਾਲਾ ਰੈਸਟੋਰੈਂਟ ਵਰਕਰ ਚਿਲੀ ਤੋਂ ਇੱਕ ਫਲਾਈਟ ਤੇ ਪੁੱਜਿਆ, ਜਿੱਥੇ ਕਸਟਮ ਨੂੰ ਉਸਦੇ ਸੂਟਕੇਸ ਦੇ ਪੈਨਲਿੰਗ ਦੇ ਵਿੱਚ ਲੁਕਾਇਆ ਗਿਆ ਲਗਭਗ ਡੇਢ ਕਿਲੋਗ੍ਰਾਮ ਕੋਕੀਨ ਮਿਲਿਆ। ਉਸ ਨੂੰ ਸ਼ੁੱਕਰਵਾਰ ਨੂੰ ਮੈਨੀਕਾਊ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਹੋਣ ਲਈ ਤਿਆਰ ਕੀਤਾ ਗਿਆ ਸੀ, ਜਿਸ ਤੇ ਸਪਲਾਈ ਲਈ ਕਲਾਸ ਏ ਡਰੱਗ ਨੂੰ ਆਯਾਤ ਕਰਨ ਅਤੇ ਰੱਖਣ ਦਾ ਦੋਸ਼ ਲਗਾਇਆ ਗਿਆ ਸੀ। ਕਸਟਮ ਆਕਲੈਂਡ ਹਵਾਈ ਅੱਡੇ ਦੇ ਮੈਨੇਜਰ ਪਾਲ ਵਿਲੀਅਮਜ਼ ਨੇ ਕਿਹਾ ਹੈ ਕਿ ਜਦੋਂ ਕਿ ਪਿਛਲਾ ਹਫ਼ਤਾ ਹਵਾਈ ਅੱਡੇ ਤੇ ਪੂਰੀ ਤਰ੍ਹਾਂ ਵਿਅਸਤ ਰਿਹਾ, ਉੱਥੇ ਹੀ ਕਈ ਵਾਰ ਥੋੜ੍ਹੇ ਸਮੇਂ ਵਿੱਚ ਕਈ ਵਾਰ ਰੁਕਾਵਟਾਂ ਵੀ ਸਾਨੂੰ ਸਾਹਮਣੇ ਆਈਆਂ। ਉਹਨਾਂ ਨੇ ਕਿਹਾ ਹੈ ਕਿ ਵਧਦਾ ਜਾ ਰਿਹਾ ਡਾਟਾ ਅਤੇ ਖੁਫੀਆ ਜਾਣਕਾਰੀ ਕਸਟਮ ਅਧਿਕਾਰੀਆਂ ਨੂੰ ਤੇਜ਼ੀ ਨਾਲ ਵਧਦੇ ਹਵਾਈ ਅੱਡੇ ਦੇ ਵਾਤਾਵਰਣ ਵਿੱਚ ਜੋਖਮ ਦੀ ਪਛਾਣ ਕਰਨ, ਨਿਸ਼ਾਨਾ ਬਣਾਉਣ ਅਤੇ ਰੋਕਣ ਲਈ ਧਿਆਨ ਕੇਂਦਰਿਤ ਕਰਨ ਦੇ ਵਿੱਚ ਮਦਦ ਕਰ ਰਹੀ ਹੈ। ਵਿਲੀਅਮ ਨੇ ਅੱਗੇ ਕਿਹਾ ਕਿ ਸਾਡੇ ਫਰੰਟਲਾਈਨ ਅਧਿਕਾਰੀਆਂ ਦੀ ਦੋਹਰੀ ਭੂਮਿਕਾ ਹੈ। ਉਹ ਹਰ ਸਮੇਂ ਨਿਊਜ਼ੀਲੈਂਡ ਵਾਸੀਆਂ ਦੀ ਸੁਰੱਖਿਆ ਨੂੰ ਵੀ ਤਰਜੀਹ ਦਿੰਦੇ ਹਨ, ਜਾਇਜ਼ ਯਾਤਰਾ ਨੂੰ ਵੀ ਸੁਵਿਧਾਜਨਕ ਬਣਾਉਂਦੇ ਹਨ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਵੀ ਅੜਿੱਕ ਲੈਂਦੇ ਹਨ। ਇਸ ਹਫ਼ਤੇ ਦੇ ਸ਼ੁਰੂ ਵਿੱਚ ਬਾਲੀ ਤੋਂ ਯਾਤਰਾ ਕਰ ਰਹੇ ਲਾਈਫ ਕੋਚ ਨੂੰ ਉਸ ਸਮੇਂ ਗ੍ਰਿਫਤਾਰ ਕੀਤਾ ਗਿਆ, ਜਦੋਂ ਕਸਟਮ ਨੇ ਉਸ ਦੇ ਸੂਟਕੇਸ ਦੇ ਅੰਦਰ ਹਰੇ ਰੰਗ ਦੀ ਚਾਹ ਦੇ ਪੈਕਟ ਦੇ ਵਿੱਚ ਲੁਕਾਇਆ ਵੀਹ ਕਿਲੋਗ੍ਰਾਮ ਮੈਥ ਪ੍ਰਾਪਤ ਕੀਤਾ। ਇੱਕ ਰੀਅਲ ਅਸਟੇਟ ਬ੍ਰੋਕਰ ਨੂੰ ਵੀ ਦੇਸ਼ ਦੇ ਵਿੱਚ ਚਾਰ ਕਿਲੋਗ੍ਰਾਮ ਕੋਕੀਨ ਦੀ ਤਸਕਰੀ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਆਕਲੈਂਡ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਕਸਟਮ ਅਧਿਕਾਰੀਆਂ ਦਾ ਇਹ ਪੂਰਾ ਹਫ਼ਤਾ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਫੜਨ ਦੇ ਵਿੱਚ ਹੀ ਬਿਜ਼ੀ ਰਿਹਾ। ਪਿਛਲੇ ਸੱਤ ਦਿਨਾਂ ਦੇ ਵਿੱਚ ਇੱਕ life coach, real estate broker ਅਤੇ ਇੱਕ ਰੈਸਟੋਰੈਂਟ ਵਰਕਰ ਨੂੰ ਗ੍ਰਿਫਤਾਰ ਕੀਤਾ ਗਿਆ। ਕਸਟਮ ਅਧਿਕਾਰੀਆਂ ਦੇ ਮੁਤਾਬਕ ਲਗਭਗ ਚੁਹੱਤਰ ਕਿਲੋਗ੍ਰਾਮ ਕੋਕੀਨ ਅਤੇ ਮੈਥਾਫੈਟਾਮਾਈਨ ਜ਼ਬਤ ਕੀਤੀ ਗਈ ਹੈ। ਵੀਰਵਾਰ ਨੂੰ ਤੇਈ ਸਾਲਾ ਰੈਸਟੋਰੈਂਟ ਵਰਕਰ ਚਿਲੀ ਤੋਂ ਇੱਕ ਫਲਾਈਟ ਤੇ ਪੁੱਜਿਆ, ਜਿੱਥੇ ਕਸਟਮ ਨੂੰ ਉਸਦੇ ਸੂਟਕੇਸ ਦੇ ਪੈਨਲਿੰਗ ਦੇ ਵਿੱਚ ਲੁਕਾਇਆ ਗਿਆ ਲਗਭਗ ਡੇਢ ਕਿਲੋਗ੍ਰਾਮ ਕੋਕੀਨ ਮਿਲਿਆ। ਉਸ ਨੂੰ ਸ਼ੁੱਕਰਵਾਰ ਨੂੰ ਮੈਨੀਕਾਊ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਹੋਣ ਲਈ ਤਿਆਰ ਕੀਤਾ ਗਿਆ ਸੀ, ਜਿਸ ਤੇ ਸਪਲਾਈ ਲਈ ਕਲਾਸ ਏ ਡਰੱਗ ਨੂੰ ਆਯਾਤ ਕਰਨ ਅਤੇ ਰੱਖਣ ਦਾ ਦੋਸ਼ ਲਗਾਇਆ ਗਿਆ ਸੀ। ਕਸਟਮ ਆਕਲੈਂਡ ਹਵਾਈ ਅੱਡੇ ਦੇ ਮੈਨੇਜਰ ਪਾਲ ਵਿਲੀਅਮਜ਼ ਨੇ ਕਿਹਾ ਹੈ ਕਿ ਜਦੋਂ ਕਿ ਪਿਛਲਾ ਹਫ਼ਤਾ ਹਵਾਈ ਅੱਡੇ ਤੇ ਪੂਰੀ ਤਰ੍ਹਾਂ ਵਿਅਸਤ ਰਿਹਾ, ਉੱਥੇ ਹੀ ਕਈ ਵਾਰ ਥੋੜ੍ਹੇ ਸਮੇਂ ਵਿੱਚ ਕਈ ਵਾਰ ਰੁਕਾਵਟਾਂ ਵੀ ਸਾਨੂੰ ਸਾਹਮਣੇ ਆਈਆਂ। ਉਹਨਾਂ ਨੇ ਕਿਹਾ ਹੈ ਕਿ ਵਧਦਾ ਜਾ ਰਿਹਾ ਡਾਟਾ ਅਤੇ ਖੁਫੀਆ ਜਾਣਕਾਰੀ ਕਸਟਮ ਅਧਿਕਾਰੀਆਂ ਨੂੰ ਤੇਜ਼ੀ ਨਾਲ ਵਧਦੇ ਹਵਾਈ ਅੱਡੇ ਦੇ ਵਾਤਾਵਰਣ ਵਿੱਚ ਜੋਖਮ ਦੀ ਪਛਾਣ ਕਰਨ, ਨਿਸ਼ਾਨਾ ਬਣਾਉਣ ਅਤੇ ਰੋਕਣ ਲਈ ਧਿਆਨ ਕੇਂਦਰਿਤ ਕਰਨ ਦੇ ਵਿੱਚ ਮਦਦ ਕਰ ਰਹੀ ਹੈ। ਵਿਲੀਅਮ ਨੇ ਅੱਗੇ ਕਿਹਾ ਕਿ ਸਾਡੇ ਫਰੰਟਲਾਈਨ ਅਧਿਕਾਰੀਆਂ ਦੀ ਦੋਹਰੀ ਭੂਮਿਕਾ ਹੈ। ਉਹ ਹਰ ਸਮੇਂ ਨਿਊਜ਼ੀਲੈਂਡ ਵਾਸੀਆਂ ਦੀ ਸੁਰੱਖਿਆ ਨੂੰ ਵੀ ਤਰਜੀਹ ਦਿੰਦੇ ਹਨ, ਜਾਇਜ਼ ਯਾਤਰਾ ਨੂੰ ਵੀ ਸੁਵਿਧਾਜਨਕ ਬਣਾਉਂਦੇ ਹਨ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਵੀ ਅੜਿੱਕ ਲੈਂਦੇ ਹਨ। ਇਸ ਹਫ਼ਤੇ ਦੇ ਸ਼ੁਰੂ ਵਿੱਚ ਬਾਲੀ ਤੋਂ ਯਾਤਰਾ ਕਰ ਰਹੇ ਲਾਈਫ ਕੋਚ ਨੂੰ ਉਸ ਸਮੇਂ ਗ੍ਰਿਫਤਾਰ ਕੀਤਾ ਗਿਆ, ਜਦੋਂ ਕਸਟਮ ਨੇ ਉਸ ਦੇ ਸੂਟਕੇਸ ਦੇ ਅੰਦਰ ਹਰੇ ਰੰਗ ਦੀ ਚਾਹ ਦੇ ਪੈਕਟ ਦੇ ਵਿੱਚ ਲੁਕਾਇਆ ਵੀਹ ਕਿਲੋਗ੍ਰਾਮ ਮੈਥ ਪ੍ਰਾਪਤ ਕੀਤਾ। ਇੱਕ ਰੀਅਲ ਅਸਟੇਟ ਬ੍ਰੋਕਰ ਨੂੰ ਵੀ ਦੇਸ਼ ਦੇ ਵਿੱਚ ਚਾਰ ਕਿਲੋਗ੍ਰਾਮ ਕੋਕੀਨ ਦੀ ਤਸਕਰੀ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ।
ਆਕਲੈਂਡ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਕਸਟਮ ਅਧਿਕਾਰੀਆਂ ਦਾ ਇਹ ਪੂਰਾ ਹਫ਼ਤਾ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਫੜਨ ਦੇ ਵਿੱਚ ਹੀ ਬਿਜ਼ੀ ਰਿਹਾ। ਪਿਛਲੇ ਸੱਤ ਦਿਨਾਂ ਦੇ ਵਿੱਚ ਇੱਕ life coach, real estate broker ਅਤੇ ਇੱਕ ਰੈਸਟੋਰੈਂਟ ਵਰਕਰ ਨੂੰ ਗ੍ਰਿਫਤਾਰ ਕੀਤਾ ਗਿਆ। ਕਸਟਮ ਅਧਿਕਾਰੀਆਂ ਦੇ ਮੁਤਾਬਕ ਲਗਭਗ ਚੁਹੱਤਰ ਕਿਲੋਗ੍ਰਾਮ ਕੋਕੀਨ ਅਤੇ ਮੈਥਾਫੈਟਾਮਾਈਨ ਜ਼ਬਤ ਕੀਤੀ ਗਈ ਹੈ। ਵੀਰਵਾਰ ਨੂੰ ਤੇਈ ਸਾਲਾ ਰੈਸਟੋਰੈਂਟ ਵਰਕਰ ਚਿਲੀ ਤੋਂ ਇੱਕ ਫਲਾਈਟ ਤੇ ਪੁੱਜਿਆ, ਜਿੱਥੇ ਕਸਟਮ ਨੂੰ ਉਸਦੇ ਸੂਟਕੇਸ ਦੇ ਪੈਨਲਿੰਗ ਦੇ ਵਿੱਚ ਲੁਕਾਇਆ ਗਿਆ ਲਗਭਗ ਡੇਢ ਕਿਲੋਗ੍ਰਾਮ ਕੋਕੀਨ ਮਿਲਿਆ। ਉਸ ਨੂੰ ਸ਼ੁੱਕਰਵਾਰ ਨੂੰ ਮੈਨੀਕਾਊ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਹੋਣ ਲਈ ਤਿਆਰ ਕੀਤਾ ਗਿਆ ਸੀ, ਜਿਸ ਤੇ ਸਪਲਾਈ ਲਈ ਕਲਾਸ ਏ ਡਰੱਗ ਨੂੰ ਆਯਾਤ ਕਰਨ ਅਤੇ ਰੱਖਣ ਦਾ ਦੋਸ਼ ਲਗਾਇਆ ਗਿਆ ਸੀ। ਕਸਟਮ ਆਕਲੈਂਡ ਹਵਾਈ ਅੱਡੇ ਦੇ ਮੈਨੇਜਰ ਪਾਲ ਵਿਲੀਅਮਸ ਨੇ ਕਿਹਾ ਹੈ ਕਿ ਜਦੋਂ ਕਿ ਪਿਛਲਾ ਹਫ਼ਤਾ ਹਵਾਈ ਅੱਡੇ ਤੇ ਪੂਰੀ ਤਰ੍ਹਾਂ ਵਿਅਸਤ ਰਿਹਾ, ਉੱਥੇ ਹੀ ਕਈ ਵਾਰ ਥੋੜ੍ਹੇ ਸਮੇਂ ਵਿੱਚ ਕਈ ਵਾਰ ਰੁਕਾਵਟਾਂ ਵੀ ਸਾਨੂੰ ਸਾਹਮਣੇ ਆਈਆਂ। ਉਹਨਾਂ ਨੇ ਕਿਹਾ ਹੈ ਕਿ ਵਧਦਾ ਜਾ ਰਿਹਾ ਡਾਟਾ ਅਤੇ ਖੁਫੀਆ ਜਾਣਕਾਰੀ ਕਸਟਮ ਅਧਿਕਾਰੀਆਂ ਨੂੰ ਤੇਜ਼ੀ ਨਾਲ ਵਧਦੇ ਹਵਾਈ ਅੱਡੇ ਦੇ ਵਾਤਾਵਰਣ ਵਿੱਚ ਜੋਖਮ ਦੀ ਪਛਾਣ ਕਰਨ, ਨਿਸ਼ਾਨਾ ਬਣਾਉਣ ਅਤੇ ਰੋਕਣ ਲਈ ਧਿਆਨ ਕੇਂਦਰਿਤ ਕਰਨ ਦੇ ਵਿੱਚ ਮਦਦ ਕਰ ਰਹੀ ਹੈ। ਵਿਲੀਅਮ ਨੇ ਅੱਗੇ ਕਿਹਾ ਕਿ ਸਾਡੇ ਫਰੰਟਲਾਈਨ ਅਧਿਕਾਰੀਆਂ ਦੀ ਦੋਹਰੀ ਭੂਮਿਕਾ ਹੈ। ਉਹ ਹਰ ਸਮੇਂ ਨਿਊਜ਼ੀਲੈਂਡ ਵਾਸੀਆਂ ਦੀ ਸੁਰੱਖਿਆ ਨੂੰ ਵੀ ਤਰਜੀਹ ਦਿੰਦੇ ਹਨ, ਜਾਇਜ਼ ਯਾਤਰਾ ਨੂੰ ਵੀ ਸੁਵਿਧਾਜਨਕ ਬਣਾਉਂਦੇ ਹਨ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਵੀ ਅੜਿੱਕ ਲੈਂਦੇ ਹਨ। ਇਸ ਹਫ਼ਤੇ ਦੇ ਸ਼ੁਰੂ ਵਿੱਚ ਬਾਲੀ ਤੋਂ ਯਾਤਰਾ ਕਰ ਰਹੇ ਲਾਈਫ ਕੋਚ ਨੂੰ ਉਸ ਸਮੇਂ ਗ੍ਰਿਫਤਾਰ ਕੀਤਾ ਗਿਆ, ਜਦੋਂ ਕਸਟਮ ਨੇ ਉਸ ਦੇ ਸੂਟਕੇਸ ਦੇ ਅੰਦਰ ਹਰੇ ਰੰਗ ਦੀ ਚਾਹ ਦੇ ਪੈਕਟ ਦੇ ਵਿੱਚ ਲੁਕਾਇਆ ਵੀਹ ਕਿਲੋਗ੍ਰਾਮ ਮੈਥ ਪ੍ਰਾਪਤ ਕੀਤਾ। ਇੱਕ ਰੀਅਲ ਅਸਟੇਟ ਬ੍ਰੋਕਰ ਨੂੰ ਵੀ ਦੇਸ਼ ਦੇ ਵਿੱਚ ਚਾਰ ਕਿਲੋਗ੍ਰਾਮ ਕੋਕੀਨ ਦੀ ਤਸਕਰੀ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਆਕਲੈਂਡ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਕਸਟਮ ਅਧਿਕਾਰੀਆਂ ਦਾ ਇਹ ਪੂਰਾ ਹਫ਼ਤਾ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਫੜਨ ਦੇ ਵਿੱਚ ਹੀ ਬਿਜ਼ੀ ਰਿਹਾ। ਪਿਛਲੇ ਸੱਤ ਦਿਨਾਂ ਦੇ ਵਿੱਚ ਇੱਕ life coach, real estate broker ਅਤੇ ਇੱਕ ਰੈਸਟੋਰੈਂਟ ਵਰਕਰ ਨੂੰ ਗ੍ਰਿਫਤਾਰ ਕੀਤਾ ਗਿਆ। ਕਸਟਮ ਅਧਿਕਾਰੀਆਂ ਦੇ ਮੁਤਾਬਕ ਲਗਭਗ ਚੁਹੱਤਰ ਕਿਲੋਗ੍ਰਾਮ ਕੋਕੀਨ ਅਤੇ ਮੈਥਾਫੈਟਾਮਾਈਨ ਜ਼ਬਤ ਕੀਤੀ ਗਈ ਹੈ। ਵੀਰਵਾਰ ਨੂੰ ਤੇਈ ਸਾਲਾ ਰੈਸਟੋਰੈਂਟ ਵਰਕਰ ਚਿਲੀ ਤੋਂ ਇੱਕ ਫਲਾਈਟ ਤੇ ਪੁੱਜਿਆ, ਜਿੱਥੇ ਕਸਟਮ ਨੂੰ ਉਸਦੇ ਸੂਟਕੇਸ ਦੇ ਪੈਨਲਿੰਗ ਦੇ ਵਿੱਚ ਲੁਕਾਇਆ ਗਿਆ ਲਗਭਗ ਡੇਢ ਕਿਲੋਗ੍ਰਾਮ ਕੋਕੀਨ ਮਿਲਿਆ। ਉਸ ਨੂੰ ਸ਼ੁੱਕਰਵਾਰ ਨੂੰ ਮੈਨੀਕਾਊ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਹੋਣ ਲਈ ਤਿਆਰ ਕੀਤਾ ਗਿਆ ਸੀ, ਜਿਸ ਤੇ ਸਪਲਾਈ ਲਈ ਕਲਾਸ ਏ ਡਰੱਗ ਨੂੰ ਆਯਾਤ ਕਰਨ ਅਤੇ ਰੱਖਣ ਦਾ ਦੋਸ਼ ਲਗਾਇਆ ਗਿਆ ਸੀ। ਕਸਟਮ ਆਕਲੈਂਡ ਹਵਾਈ ਅੱਡੇ ਦੇ ਮੈਨੇਜਰ ਪਾਲ ਵਿਲੀਅਮਸ ਨੇ ਕਿਹਾ ਹੈ ਕਿ ਜਦੋਂ ਕਿ ਪਿਛਲਾ ਹਫ਼ਤਾ ਹਵਾਈ ਅੱਡੇ ਤੇ ਪੂਰੀ ਤਰ੍ਹਾਂ ਵਿਅਸਤ ਰਿਹਾ, ਉੱਥੇ ਹੀ ਕਈ ਵਾਰ ਥੋੜ੍ਹੇ ਸਮੇਂ ਵਿੱਚ ਕਈ ਵਾਰ ਰੁਕਾਵਟਾਂ ਵੀ ਸਾਨੂੰ ਸਾਹਮਣੇ ਆਈਆਂ। ਉਹਨਾਂ ਨੇ ਕਿਹਾ ਹੈ ਕਿ ਵਧਦਾ ਜਾ ਰਿਹਾ ਡਾਟਾ ਅਤੇ ਖੁਫੀਆ ਜਾਣਕਾਰੀ ਕਸਟਮ ਅਧਿਕਾਰੀਆਂ ਨੂੰ ਤੇਜ਼ੀ ਨਾਲ ਵਧਦੇ ਹਵਾਈ ਅੱਡੇ ਦੇ ਵਾਤਾਵਰਣ ਵਿੱਚ ਜੋਖਮ ਦੀ ਪਛਾਣ ਕਰਨ, ਨਿਸ਼ਾਨਾ ਬਣਾਉਣ ਅਤੇ ਰੋਕਣ ਲਈ ਧਿਆਨ ਕੇਂਦਰਿਤ ਕਰਨ ਦੇ ਵਿੱਚ ਮਦਦ ਕਰ ਰਹੀ ਹੈ। ਵਿਲੀਅਮ ਨੇ ਅੱਗੇ ਕਿਹਾ ਕਿ ਸਾਡੇ ਫਰੰਟਲਾਈਨ ਅਧਿਕਾਰੀਆਂ ਦੀ ਦੋਹਰੀ ਭੂਮਿਕਾ ਹੈ। ਉਹ ਹਰ ਸਮੇਂ ਨਿਊਜ਼ੀਲੈਂਡ ਵਾਸੀਆਂ ਦੀ ਸੁਰੱਖਿਆ ਨੂੰ ਵੀ ਤਰਜੀਹ ਦਿੰਦੇ ਹਨ, ਜਾਇਜ਼ ਯਾਤਰਾ ਨੂੰ ਵੀ ਸੁਵਿਧਾਜਨਕ ਬਣਾਉਂਦੇ ਹਨ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਵੀ ਅੜਿੱਕ ਲੈਂਦੇ ਹਨ।
ਇਸ ਹਫ਼ਤੇ ਦੇ ਸ਼ੁਰੂ ਵਿੱਚ ਬਾਲੀ ਤੋਂ ਯਾਤਰਾ ਕਰ ਰਹੇ ਲਾਈਫ ਕੋਚ ਨੂੰ ਉਸ ਸਮੇਂ ਗ੍ਰਿਫਤਾਰ ਕੀਤਾ ਗਿਆ, ਜਦੋਂ ਕਸਟਮ ਨੇ ਉਸ ਦੇ ਸੂਟਕੇਸ ਦੇ ਅੰਦਰ ਹਰੇ ਰੰਗ ਦੀ ਚਾਹ ਦੇ ਪੈਕਟ ਦੇ ਵਿੱਚ ਲੁਕਾਇਆ ਵੀਹ ਕਿਲੋਗ੍ਰਾਮ ਮੈਥ ਪ੍ਰਾਪਤ ਕੀਤਾ। ਇੱਕ ਰੀਅਲ ਅਸਟੇਟ ਬ੍ਰੋਕਰ ਨੂੰ ਵੀ ਦੇਸ਼ ਦੇ ਵਿੱਚ ਚਾਰ ਕਿਲੋਗ੍ਰਾਮ ਕੋਕੀਨ ਦੀ ਤਸਕਰੀ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਆਕਲੈਂਡ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਕਸਟਮ ਅਧਿਕਾਰੀਆਂ ਦਾ ਇਹ ਪੂਰਾ ਹਫ਼ਤਾ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਫੜਨ ਦੇ ਵਿੱਚ ਹੀ ਬਿਜ਼ੀ ਰਿਹਾ। ਪਿਛਲੇ ਸੱਤ ਦਿਨਾਂ ਦੇ ਵਿੱਚ ਇੱਕ life coach, real estate broker ਅਤੇ ਇੱਕ ਰੈਸਟੋਰੈਂਟ ਵਰਕਰ ਨੂੰ ਗ੍ਰਿਫਤਾਰ ਕੀਤਾ ਗਿਆ। ਕਸਟਮ ਅਧਿਕਾਰੀਆਂ ਦੇ ਮੁਤਾਬਕ ਲਗਭਗ ਚੁਹੱਤਰ ਕਿਲੋਗ੍ਰਾਮ ਕੋਕੀਨ ਅਤੇ ਮੈਥਾਫੈਟਾਮਾਈਨ ਜ਼ਬਤ ਕੀਤੀ ਗਈ ਹੈ। ਵੀਰਵਾਰ ਨੂੰ ਤੇਈ ਸਾਲਾ ਰੈਸਟੋਰੈਂਟ ਵਰਕਰ ਚਿਲੀ ਤੋਂ ਇੱਕ ਫਲਾਈਟ ਤੇ ਪੁੱਜਿਆ, ਜਿੱਥੇ ਕਸਟਮ ਨੂੰ ਉਸਦੇ ਸੂਟਕੇਸ ਦੇ ਪੈਨਲਿੰਗ ਦੇ ਵਿੱਚ ਲੁਕਾਇਆ ਗਿਆ ਲਗਭਗ ਡੇਢ ਕਿਲੋਗ੍ਰਾਮ ਕੋਕੀਨ ਮਿਲਿਆ। ਉਸ ਨੂੰ ਸ਼ੁੱਕਰਵਾਰ ਨੂੰ ਮੈਨੀਕਾਊ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਹੋਣ ਲਈ ਤਿਆਰ ਕੀਤਾ ਗਿਆ ਸੀ, ਜਿਸ ਤੇ ਸਪਲਾਈ ਲਈ ਕਲਾਸ ਏ ਡਰੱਗ ਨੂੰ ਆਯਾਤ ਕਰਨ ਅਤੇ ਰੱਖਣ ਦਾ ਦੋਸ਼ ਲਗਾਇਆ ਗਿਆ ਸੀ। ਕਸਟਮ ਆਕਲੈਂਡ ਹਵਾਈ ਅੱਡੇ ਦੇ ਮੈਨੇਜਰ ਪਾਲ ਵਿਲੀਅਮਸ ਨੇ ਕਿਹਾ ਹੈ ਕਿ ਜਦੋਂ ਕਿ ਪਿਛਲਾ ਹਫ਼ਤਾ ਹਵਾਈ ਅੱਡੇ ਤੇ ਪੂਰੀ ਤਰ੍ਹਾਂ ਵਿਅਸਤ ਰਿਹਾ, ਉੱਥੇ ਹੀ ਕਈ ਵਾਰ ਥੋੜੇ ਸਮੇਂ ਵਿੱਚ ਕਈ ਵਾਰ ਰੁਕਾਵਟਾਂ ਵੀ ਸਾਨੂੰ ਸਾਹਮਣੇ ਆਈਆਂ। ਉਹਨਾਂ ਨੇ ਕਿਹਾ ਹੈ ਕਿ ਵਧਦਾ ਜਾ ਰਿਹਾ ਡਾਟਾ ਅਤੇ ਖੁਫੀਆ ਜਾਣਕਾਰੀ ਕਸਟਮ ਅਧਿਕਾਰੀਆਂ ਨੂੰ ਤੇਜ਼ੀ ਨਾਲ ਵਧਦੇ ਹਵਾਈ ਅੱਡੇ ਦੇ ਵਾਤਾਵਰਣ ਵਿੱਚ ਜੋਖਮ ਦੀ ਪਛਾਣ ਕਰਨ, ਨਿਸ਼ਾਨਾ ਬਣਾਉਣ ਅਤੇ ਰੋਕਣ ਲਈ ਧਿਆਨ ਕੇਂਦਰਿਤ ਕਰਨ ਦੇ ਵਿੱਚ ਮਦਦ ਕਰ ਰਹੀ ਹੈ। ਵਿਲੀਅਮ ਨੇ ਅੱਗੇ ਕਿਹਾ ਕਿ ਸਾਡੇ ਫਰੰਟਲਾਈਨ ਅਧਿਕਾਰੀਆਂ ਦੀ ਦੋਹਰੀ ਭੂਮਿਕਾ ਹੈ। ਉਹ ਹਰ ਸਮੇਂ ਨਿਊਜ਼ੀਲੈਂਡ ਵਾਸੀਆਂ ਦੀ ਸੁਰੱਖਿਆ ਨੂੰ ਵੀ ਤਰਜੀਹ ਦਿੰਦੇ ਹਨ, ਜਾਇਜ਼ ਯਾਤਰਾ ਨੂੰ ਵੀ ਸੁਵਿਧਾਜਨਕ ਬਣਾਉਂਦੇ ਹਨ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਵੀ ਅੜਿੱਕ ਲੈਂਦੇ ਹਨ। ਇਸ ਹਫ਼ਤੇ ਦੇ ਸ਼ੁਰੂ ਵਿੱਚ ਬਾਲੀ ਤੋਂ ਯਾਤਰਾ ਕਰ ਰਹੇ ਲਾਈਫ ਕੋਚ ਨੂੰ ਉਸ ਸਮੇਂ ਗ੍ਰਿਫਤਾਰ ਕੀਤਾ ਗਿਆ, ਜਦੋਂ ਕਸਟਮ ਨੇ ਉਸ ਦੇ ਸੂਟਕੇਸ ਦੇ ਅੰਦਰ ਹਰੇ ਰੰਗ ਦੀ ਚਾਹ ਦੇ ਪੈਕਟ ਦੇ ਵਿੱਚ ਲੁਕਾਇਆ ਵੀਹ ਕਿਲੋਗ੍ਰਾਮ ਮੈਥ ਪ੍ਰਾਪਤ ਕੀਤਾ। ਇੱਕ ਰੀਅਲ ਅਸਟੇਟ ਬ੍ਰੋਕਰ ਨੂੰ ਵੀ ਦੇਸ਼ ਦੇ ਵਿੱਚ ਚਾਰ ਕਿਲੋਗ੍ਰਾਮ ਕੋਕੀਨ ਦੀ ਤਸਕਰੀ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ।